ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। IKBANI channel ਦੇ ਉੱਤੇ ਸਾਡੇ IKBANI channel ਦੇ ਪੂਰੇ ਹੀ ਪਰਿਵਾਰ ਦਾ ਨਿੱਘਾ ਸਵਾਗਤ ਹੈ। ਤਾਂ ਮੈਂ ਚਾਹਾਂਗੀ IKBANI channel ਦਾ ਪਰਿਵਾਰ ਜਲਦ ਤੋਂ ਜਲਦ ਸਾਡੇ ਨਾਲ ਜੁੜ ਜਾਏ, ਕਿਉਂਕਿ ਜਿੱਦਾਂ ਕਿ ਮੈਂ ਕੈਪਸ਼ਨ ਦੇ ਵਿੱਚ ਵੀ ਲਿਖਿਆ ਕਿ ਹੁਣ ਅਸੀਂ ਕੁਝ ਤਸਵੀਰਾਂ ਕਸ਼ਮੀਰ ਤੋਂ ਵੇਖਣ ਜਾ ਰਹੇ ਹਾਂ। ਕਸ਼ਮੀਰ ਦੇ ਗੁਰਦੁਆਰਾ ਸਾਹਿਬ ਸ਼ਹੀਦ ਬੁੰਗਾ ਸਾਹਿਬ ਦੀਆਂ ਤਸਵੀਰਾਂ, ਦਿਲ ਨੂੰ ਮੋਹ ਲੈਣ ਵਾਲੀਆਂ ਤਸਵੀਰਾਂ। ਇਸ ਸਮੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਠੰਡ ਦਾ ਮੌਸਮ ਹੈ, ਤਾਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਠੰਡ ਕਿਸ ਤਰੀਕੇ ਦੇ ਨਾਲ ਪੈ ਰਹੀ ਹੈ, ਇਹ ਕੁਦਰਤ ਦਾ ਹੀ ਇੱਕ ਕਰਿਸ਼ਮਾ ਹੈ। ਤਾਂ ਕਸ਼ਮੀਰ ਦੇ ਵਿੱਚ, ਕਿਉਂਕਿ ਜੰਮੂ ਕਸ਼ਮੀਰ ਜਿੱਦਾਂ ਕਿ ਇਕੱਠਾ ਕਿਹਾ ਜਾਂਦਾ ਹੈ, ਲੇਕਿਨ ਕੁਝ ਜਿਹੜੀਆਂ ਤਸਵੀਰਾਂ ਨੇ ਉਹ ਜੰਮੂ ਕਸ਼ਮੀਰ ਦੇ ਜਿਹੜੇ ਸਾਡੇ IKBANI channel ਦਾ ਪਰਿਵਾਰ ਹੈ, ਜੰਮੂ ਕਸ਼ਮੀਰ ਦੇ ਲੋਕ ਨੇ, ਉਹ ਵੀ ਕਸ਼ਮੀਰ ਦੀਆਂ ਕੁਝ ਤਸਵੀਰਾਂ ਵੇਖਣ ਨੂੰ ਉਤਸੁਕ ਰਹਿੰਦੇ ਨੇ ਜਦੋਂ ਸਮਾਂ ਹੁੰਦਾ ਹੈ ਕਸ਼ਮੀਰ ਦੇ ਵਿੱਚ ਬਰਫ਼ ਪੈਂਦੀ ਹੈ। ਕਹਿੰਦੇ ਨੇ ਨਾ ਕਿ ਕਸ਼ਮੀਰ ਨੂੰ ਜੇਕਰ ਧਰਤੀ ਦੇ ਉੱਤੇ ਸਵਰਗ ਵੇਖਣਾ ਹੈ, ਕੁਦਰਤ ਦਾ ਕਰਿਸ਼ਮਾ ਵੇਖਣਾ ਹੈ, ਕੁਦਰਤ ਦੀ ਆਪਣੇ ਕੋਈ ਆਰਟੀਫਿਸ਼ੀਅਲ ਬਿਊਟੀ ਨਹੀਂ, ਸਹੀ ਦੀ ਬਿਊਟੀ ਵੇਖਣੀ ਹੈ ਕਿ ਵਾਹਿਗੁਰੂ ਪਰਮਾਤਮਾ ਨੇ ਕਿਆ ਕ੍ਰੀਏਟ ਕੀਤਾ ਹੋਇਆ ਹੈ, ਕਸ਼ਮੀਰ ਜਾ ਕੇ ਵੇਖੋ। ਬਹੁਤ ਸੋਹਣੀ ਕੁਦਰਤ, ਬਣਦੇ ਹੀ ਦੇਖਣ ਨੂੰ ਨਜ਼ਾਰਾ ਇੱਕ ਬਣਦਾ ਹੈ। ਤਾਂ ਮੈਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਪਹਿਲਾਂ ਉਹ ਵਿਜ਼ੂਅਲਸ ਹੀ ਵਿਖਾਵਾਂ। ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਿਉਂਕਿ ਕਈ ਵਾਰੀ ਹੁੰਦਾ ਹੈ ਕਿ ਆਪਾਂ ਹੁੰਦਾ ਬਹੁਤ ਹੈ ਦਿਲ ਦੇ ਵਿੱਚ ਕਿ ਇੱਥੇ ਜਾਈਏ, ਲੇਕਿਨ ਕਿਸੇ ਕਾਰਨਾਂ ਦੇ ਕਰਕੇ ਅਸੀਂ ਨਹੀਂ ਜਾ ਪਾਉਂਦੇ। ਤਾਂ IKBANI channel ਦੇ ਪਰਿਵਾਰ ਨੇ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇਹ ਤਸਵੀਰਾਂ ਘਰ ਬੈਠੇ ਵਿਖਾਈਏ। ਗੁਰਦੁਆਰਾ ਸਾਹਿਬ ਵਿਖੇ ਕਿਸ ਤਰ੍ਹਾਂ ਦੇ ਨਾਲ ਬਰਫ਼ ਦੇ ਨਾਲ ਢੱਕਿਆ ਹੋਇਆ ਹੈ। ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ ਜ਼ੋਜੀਲਾ ਬਾਗਾਨ, ਉੱਥੋਂ ਦੀਆਂ ਤਸਵੀਰਾਂ ਵੇਖ ਰਹੇ ਹੋ। ਅਦਭੁਤ ਨਜ਼ਾਰਾ, ਕੋਸ਼ਿਸ਼ ਕੀਤੀ ਹੈ। ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ ਸ਼ਹੀਦ ਬੁੰਗਾ ਸਾਹਿਬ ਗੁਰਦੁਆਰੇ ਦੀ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਸਨੋਫਾਲ ਹੋ ਰਿਹਾ। ਬਹੁਤ ਸੋਹਣੀਆਂ ਤਸਵੀਰਾਂ ਦਿਲ ਨੂੰ ਮੋਹ ਲੈਣ ਵਾਲੀਆਂ ਨੇ। ਹਰਸ਼ਦੀਪ ਸਿੰਘ ਜੀ ਸਾਡੇ ਨਾਲ ਜੁੜੇ ਨੇ ਜੀ, ਕੌਰ ਬਲਬੀਰ ਜੀ, ਵਾਹਿਗੁਰੂ ਜੀ ਸਿੰਘ ਗੁਜਰਾਤ ਜੀ ਸਾਡੇ ਨਾਲ ਜੁੜੇ ਹੋਏ ਨੇ। ਕੁਦਰਤ ਦਾ ਇੱਕ ਮਨਮੋਹਕ ਕਰਿਸ਼ਮਾ ਗੁਰਦੁਆਰਾ ਸਾਹਿਬ, ਇਹੋ ਜਿਹੀਆਂ ਤਸਵੀਰਾਂ ਤੁਸੀਂ ਕੈਪਚਰ ਕਰਦੇ ਹੋ ਜਾਂ IKBANI channel ਦੇ ਪਰਿਵਾਰ ਦੇ ਨਾਲ ਜਿਹੜੀ ਸਾਂਝ, ਤਾਂ ਤੁਸੀਂ ਉਹ ਜ਼ਰੂਰ ਜਿਹੜੀਆਂ ਭੇਜ ਸਕਦੇ ਹੋ। ਤੁਸੀਂ ਇਹ ਜਿਹੜੀਆਂ ਤਸਵੀਰਾਂ ਨੇ ਕਸ਼ਮੀਰ ਦੀਆਂ ਵੇਖ ਰਹੇ ਸੀ।
ਬਹੁਤ ਸੋਹਣੀਆਂ ਤਸਵੀਰਾਂ ਜਿਹੜੀਆਂ ਵੀਰ ਹਰਦੀਪ ਸਿੰਘ ਜੀ ਨੇ ਸਾਨੂੰ ਉੱਥੋਂ ਭੇਜੀਆਂ ਨੇ। ਤੇ ਮੈਂ ਫਿਰ ਤੋਂ ਤੁਹਾਡੇ ਸਾਰਿਆਂ ਦੇ ਨਾਲ ਇੱਕ ਸੁਨੇਹਾ ਜ਼ਰੂਰ ਸਾਂਝਾ ਕਰ ਦਿਆਂ ਕਿ ਕਿਤੇ ਵੀ ਤੁਹਾਡੇ ਕੋਲ ਇਹੋ ਜਿਹੀਆਂ ਤੁਸੀਂ ਤਸਵੀਰਾਂ ਕੈਦ ਕੀਤੀਆਂ ਹੋਈਆਂ ਨੇ, ਕੈਪਚਰਸ ਕੀਤੀਆਂ ਹੋਈਆਂ ਨੇ, ਤਾਂ ਤੁਸੀਂ ਉਹ ਸਾਨੂੰ ਜ਼ਰੂਰ ਭੇਜੋ। ਅਸੀਂ ਉਹ ਤਸਵੀਰਾਂ ਵੀ ਤੁਹਾਡੀਆਂ ਜ਼ਰੂਰ ਸਾਂਝੀਆਂ ਕਰਾਂਗੇ IKBANI channel ਦੇ ਪਰਿਵਾਰ ਦੇ ਨਾਲ, ਜਿਹੜੇ ਕਿ ਹਮੇਸ਼ਾ ਸਾਡੇ ਦਿਲ ਦੇ ਵਿੱਚ ਰਹਿੰਦਾ ਕਿ ਕਸ਼ਮੀਰ ਦੇ ਵਿੱਚ ਪੈਂਦੀ ਹੋਈ ਬਰਫ਼ ਜ਼ਰੂਰ ਵੇਖੀਏ। ਤਾਂ ਇਹਨਾਂ ਤਸਵੀਰਾਂ ਦੇ ਰਾਹੀਂ ਅਸੀਂ ਉਸ ਬਰਫ਼ ਨੂੰ ਵੇਖੀਏ ਤੇ ਨਾਲ ਹੀ ਦੂਜੇ ਵੀ ਸਾਡੇ IKBANI channel ਦਾ ਜਿਹੜਾ ਪਰਿਵਾਰ ਆ, ਸਾਡੇ ਦਰਸ਼ਕ ਨੇ, ਉਹ ਵੀ ਕਸ਼ਮੀਰ ਦੇ ਵਿਚਲੀ ਬਰਫ਼ ਨੂੰ ਦੇਖਣ। ਔਰ ਗੁਰਦੁਆਰਾ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਜਾਂ ਜਦੋਂ ਵੀ ਸਨੋਫਾਲ ਹੋ ਰਿਹਾ ਹੋਵੇ ਤਾਂ ਤੁਸੀਂ ਸਾਨੂੰ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਜ਼ਰੂਰ ਭੇਜੋ ਆਪਣੇ ਆਪਣੇ ਏਰੀਆਜ਼ ਦੀਆਂ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਗੁਰਦੁਆਰਾ ਸਾਹਿਬ ਸ਼ਹੀਦ ਬੁੰਗਾ ਸਾਹਿਬ ਬਰਾਜ਼ੂਲਾ ਬਾਗਾਤ ਸ੍ਰੀਨਗਰ ਤੋਂ। ਤੇ ਸਾਡੇ ਨਾਲ ਉੱਥੋਂ ਦੇ ਜਿਹੜੇ ਸਕੱਤਰ ਨੇ, I am a present this time in Gurdwara Shaheed Bunga Sahib ji, Santpal Singh ji, ਬਹੁਤ ਵਧੀਆ ਸੇਵਾਵਾਂ ਤੁਸੀਂ ਕਰ ਰਹੇ ਹੋ। ਸੰਤਪਾਲ ਸਿੰਘ ਜੀ ਸਾਨੂੰ ਕਹਿ ਰਹੇ ਨੇ, ਦੱਸ ਰਹੇ ਨੇ ਕਿ ਇਸ ਸਮੇਂ ਵੀ ਉਹ ਗੁਰਦੁਆਰਾ ਸਾਹਿਬ ਵਿਖੇ ਹੀ ਨੇ। ਤਾਂ ਤੁਸੀਂ, ਮੈਂ ਇੱਕ ਨੰਬਰ ਤੁਹਾਨੂੰ ਦੱਸ ਦਿੰਦੀ ਹਾਂ, ਉੱਥੇ ਤੁਸੀਂ ਉਹਨਾਂ ਤਸਵੀਰਾਂ ਨੂੰ WhatsApp ਕਰ ਸਕਦੇ ਹੋ, WhatsApp ਦੇ ਰਾਹੀਂ ਭੇਜ ਸਕਦੇ ਹੋ। ਮੈਂ ਕੈਪਸ਼ਨ ਦੇ ਵਿੱਚ ਵੀ ਉਹ ਨੰਬਰ ਦੇ ਦਿਆਂਗੀ, ਵੈਸੇ ਇੱਦਾਂ ਬੋਲ ਕੇ ਵੀ ਤੁਹਾਨੂੰ ਉਹ ਨੰਬਰ ਦੱਸ ਦਿੰਦੀ ਹਾਂ, 7298475007, 7298475007, ਇਹ ਸਾਡਾ WhatsApp number ਹੈ। ਇੱਥੇ ਤੁਸੀਂ ਜਿਹੜੀਆਂ ਵੀ ਤਸਵੀਰਾਂ ਕਲਿੱਕ ਕਰੋਗੇ ਜੇ ਵੀ ਜਾਂ ਵੀਡੀਓਜ਼ ਵੀ ਬਣਾਉਂਦੇ ਹੋ ਤਾਂ ਤੁਸੀਂ ਇਸ ਨੰਬਰ ਦੇ ਉੱਤੇ, ਜੀ ਵੀਰ ਜੀ, ਅਰਵਿੰਦ ਸਿੰਘ ਨੰਬਰ 2, ਜੀ ਵੀਰ ਜੀ, ਤੁਸੀਂ ਮੈਂ ਨੰਬਰ ਬੋਲਿਆ 7298475007, ਮੈਂ ਕੈਪਸ਼ਨ ਦੇ ਵਿੱਚ ਵੀ ਜ਼ਰੂਰ ਉਹ ਨੰਬਰ ਮੈਂਸ਼ਨ ਕਰ ਦਿਆਂਗੀ। ਉਸ ਨੰਬਰ ਦੇ ਉੱਪਰ ਤੁਸੀਂ ਆਪਣੇ ਏਰੀਆ ਦਾ ਜਿੱਥੇ ਸਨੋਫਾਲ ਹੁੰਦਾ ਹੋਵੇ, ਕਿਉਂਕਿ ਅਸੀਂ ਘਰ ਬੈਠੇ ਹੀ ਦਰਸ਼ਕਾਂ ਨੂੰ ਦੱਸ ਸਕੀਏ ਕਿ ਕਸ਼ਮੀਰ ਦੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਬਰਫ਼ ਪੈਂਦੀ ਹੈ, ਕਿਵੇਂ ਦੀ ਬਰਫ਼ ਪੈਂਦੀ ਹੈ, ਕਿਉਂਕਿ ਕੁਦਰਤ ਦਾ ਇੱਕ ਅਨੋਖਾ ਜਿਹਾ ਨਜ਼ਾਰਾ ਹੀ ਕਰਿਸ਼ਮਾ ਕਹਿ ਸਕਦੇ ਆ ਕਸ਼ਮੀਰ ਦੇ ਵਿਚਲੀ ਬਰਫ਼ ਨੂੰ। ਤਾਂ ਹਮੇਸ਼ਾ ਠੰਡ ਦੇ ਕਰਕੇ ਬਹੁਤ ਸਾਰੇ ਟੂਰਿਸਟ ਜਿਹੜੇ ਨਹੀਂ ਆ ਪਾਉਂਦੇ, ਲੇਕਿਨ ਬਰਫ਼ ਵੇਖਣ ਦਾ ਉਹਨਾਂ ਨੂੰ ਕਾਫੀ ਚਾਅ ਰਹਿੰਦਾ। ਤਾਂ ਇਹਨਾਂ ਤਸਵੀਰਾਂ ਦੇ ਰਾਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਘਰਾਂ ਦੇ ਵਿੱਚ ਬੈਠੇ ਹੋਏ ਦੇਖਣ ਕਿ ਕਸ਼ਮੀਰ ਦਾ ਇਸ ਸਮੇਂ ਦਾ ਪ੍ਰੈਜ਼ੈਂਟ ਜਿਹੜੇ ਵਿਜ਼ੂਅਲਸ ਨੇ, ਦ੍ਰਿਸ਼ ਨੇ, ਉਹ ਕਿਹੋ ਜਿਹੇ ਨੇ। ਸਤਵੀਰ ਸਿੰਘ ਜੀ, ਜੀ 729847, ਜੀ ਬਿਲਕੁਲ ਸਹੀ ਨੰਬਰ ਹੈ ਇਹ। ਤੇ ਪਰਮ ਸੇਵਕ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਨੇ। ਤਾਂ ਜਿਹੜੀ ਸਾਡੇ IKBANI channel ਦੇ ਦਰਸ਼ਕ ਹੁਣ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਮੈਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਦਿਲ ਨੂੰ ਮੋਹ ਲੈਣ ਵਾਲੀ ਇਹਨਾਂ ਤਸਵੀਰਾਂ ਨੂੰ ਘੜੀ ਘੜੀ ਵੇਖਣ ਨੂੰ ਚਿੱਤ ਕਰਦਾ ਹੈ। ਬਹੁਤ ਸੋਹਣੀਆਂ ਤਸਵੀਰਾਂ ਨੇ। ਵੀਰ ਹਰਦੀਪ ਸਿੰਘ ਜੀ ਦੇ ਧੰਨਵਾਦੀ ਹਾਂ ਅਸੀਂ, ਜਿਹੜੇ ਕਸ਼ਮੀਰ ਤੋਂ ਹਮੇਸ਼ਾ ਹੀ ਸਾਨੂੰ ਕੋਈ ਵੀ ਜਾਣਕਾਰੀ ਹੁੰਦੀ ਹੈ, ਸਰਗਰਮੀਆਂ ਹੁੰਦੀਆਂ ਨੇ।
ਦੁਨੀਆ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬੈਠੇ ਸਾਡੇ IKBANI channel ਦਾ ਪਰਿਵਾਰ ਇਹ ਤਸਵੀਰਾਂ ਨੂੰ ਵੇਖ ਰਿਹਾ ਹੈ ਔਰ ਸਾਰੇ ਤਾਂ ਇਹ ਜਿਹੜੀਆਂ ਤਸਵੀਰਾਂ ਨੇ ਪੈਂਦੀ ਹੋਈ ਬਰਫ਼ ਦੀਆਂ, ਅਸੀਂ ਤੁਹਾਨੂੰ ਕਸ਼ਮੀਰ ਤੋਂ ਵਿਖਾਈਆਂ ਨੇ। ਗੁਰਦੁਆਰਾ ਸਾਹਿਬ ਦੇ ਵਿਜ਼ੂਅਲਸ ਨੇ, ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ ਬਰਾਜ਼ੂਲਾ ਬਾਗਾਤ ਦੀਆਂ ਤਸਵੀਰਾਂ ਆਪਾਂ ਵੇਖੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਨਜ਼ਾਰਾ ਇਸ ਸਮੇਂ ਗੁਰਦੁਆਰਾ ਸਾਹਿਬ ਵਿਖੇ ਪੈ ਰਹੀ ਬਰਫ਼ ਦਾ ਹੈ, ਕਸ਼ਮੀਰ ਵਿਖੇ ਪੈ ਰਹੀ ਬਰਫ਼ ਦਾ ਹੈ। ਤਾਂ ਕਸ਼ਮੀਰ ਦੀ ਸਾਡੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਅਸੀਂ ਜ਼ਰੂਰ ਕਵਾਂਗੇ ਕਿ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਮੈਂ ਕੈਪਸ਼ਨ ਦੇ ਵਿੱਚ ਵੀ ਨੰਬਰ ਮੈਂਸ਼ਨ ਕਰ ਦਿਆਂਗੀ, ਤੁਸੀਂ ਉੱਥੇ ਆਪਣੀ ਵੀਡੀਓਜ਼ ਤੇ ਨਾਲ ਹੀ ਤਸਵੀਰਾਂ ਆਪਣੇ ਏਰੀਆ ਦੇ ਗੁਰਦੁਆਰਾ ਸਾਹਿਬ ਦੀਆਂ ਜ਼ਰੂਰ ਸਾਂਝੀਆਂ ਕਰੋ। ਆਪਾਂ ਉਹਨਾਂ ਨੂੰ IKBANI channel ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜਿਨ੍ਹਾਂ ਨੂੰ ਚਾਅ ਰਹਿੰਦਾ ਹੈ ਕਿ ਅਸੀਂ ਕਸ਼ਮੀਰ ਦੇ ਵਿੱਚ ਪੈਂਦੀ ਹੋਈ ਬਰਫ਼ ਨੂੰ ਜ਼ਰੂਰ ਵੇਖੀਏ, ਉਹਨਾਂ ਤੁਹਾਡੀ ਕੋਸ਼ਿਸ਼ ਦੇ ਨਾਲ, ਉਹਨਾਂ ਤਸਵੀਰਾਂ ਦੇ ਰਾਹੀਂ ਅਸੀਂ ਸਾਰੇ ਹੀ ਕਸ਼ਮੀਰ ਵਿਚਲੀ ਬਰਫ਼ ਦਾ ਨਜ਼ਾਰਾ ਜਿਹੜਾ ਜ਼ਰੂਰ ਵੇਖਾਂਗੇ। ਤੇ ਤੁਸੀਂ ਜਿਹੜੀਆਂ ਕੁਝ ਤਸਵੀਰਾਂ ਵੇਖੀਆਂ ਨੇ ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ ਦੀਆਂ, ਬਹੁਤ ਸੋਹਣਾ ਨਜ਼ਾਰਾ, ਕੁਦਰਤ ਦਾ ਕਰਿਸ਼ਮਾ ਹੈ ਕਸ਼ਮੀਰ। ਤਾਂ ਹੁਣ ਵੇਲਾ ਹੋ ਗਿਆ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣ ਦਾ ਜੀ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।